ਗੁਰ ਇਤਿਹਾਸ ਹੋਵੇ ਭਾਵੇਂ ਕਿ ਸਿੱਖ ਇਤਿਹਾਸ ਤੇ ਜਾਂ ਫਿਰ ਗੱਲ ਅਸੀਂ ਕਰੀਏ ਗੁਰਬਾਣੀ ਦੇ ਬਾਰੇ, ਕਿਤੇ ਨਾ ਕਿਤੇ ਸਿੱਖ ਇਤਿਹਾਸ ਜਾਂ ਗੁਰ ਇਤਿਹਾਸ ਦੇ ਵਿੱਚ ਬਹੁਤ ਤਰ੍ਹਾਂ ਦੇ ਰਲਾਅ ਹੋਏ, ਜਿਸ ਕਾਰਨ ਅੱਜ ਵੀ ਸਿੱਖ ਸੰਗਤ ਹੈ ਜਿਹੜੀ ਭੁਲੇਖੇ ਦੇ ਵਿੱਚ ਰਹਿੰਦੀ ਹੈ। ਜਿਵੇਂ ਬਾਹਰੀ ਧਰਮਾਂ ਵਾਲੇ ਕਰਮਕਾਂਡਾਂ ਦੇ ਵਿੱਚ ਪਏ ਹੋਏ ਨੇ, ਕਿਤੇ ਨਾ ਕਿਤੇ ਸਿੱਖ ਵੀ ਇਹਨਾਂ ਗੱਲਾਂ ਦਾ ਸਾਹਮਣਾ ਅੱਜ ਕਰ ਰਹੇ ਨੇ। ਸੋ ਜੀ, ਮੇਰਾ ਨਾਮ Jagjeet Singh, ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਮੈਂ ਅੱਜ ਆਪ ਜੀ ਦੇ ਨਾਲ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਸ਼ਹੀਦੀ ਦੇ ਦਿਨ ਚੱਲ ਰਹੇ ਨੇ, ਉਸ ਦੇ ਬਾਬਤ ਥੋੜ੍ਹੀ ਜਿਹੀ ਗੱਲ ਕਰਨੀ ਚਾਹਾਂਗਾ। ਸੋ ਮੈਂ ਗੱਲ ਸ਼ੁਰੂ ਕਰਾਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ 15 ਅਪ੍ਰੈਲ 1563 ਈਸਵੀ ਦੇ ਵਿੱਚ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਿਤਾ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਅਤੇ ਮਾਤਾ ਭਾਨੀ ਜੀ ਦੀ ਕੁੱਖੋਂ ਹੁੰਦਾ ਹੈ। ਆਪ ਜੀ ਦੇ ਨਾਨਾ ਜੀ ਨੇ ਜਿਹੜੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੀ ਦੇਖ ਰੇਖ ਹੇਠ ਆਪ ਜੀ ਦਾ ਬਚਪਨ ਦਾ ਗਿਆਨ, ਜਿੰਨਾ ਵੀ ਗੁਰਬਾਣੀ ਦੇ ਨਾਲ ਲਗਨ ਲੱਗਣਾ, ਉਹ ਬਚਪਨ ਦੇ ਵਿੱਚ ਉਹਨਾਂ ਤੋਂ ਹੀ ਪ੍ਰਾਪਤ ਹੋਇਆ। ਬਾਅਦ ਵਿੱਚ ਜਦੋਂ ਕੁਝ ਸਮੇਂ ਬਾਅਦ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਗੁਰੂ ਕਾ ਚੱਕ ਅੰਮ੍ਰਿਤਸਰ ਵਿਖੇ ਚਲੇ ਜਾਂਦੇ ਨੇ, ਤਾਂ ਉੱਥੇ ਹੀ ਸਰੋਵਰ ਦੀ ਉਸਾਰੀ ਕਰਨਾ, ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਣਾ ਆਦਿਕ ਸੇਵਾਵਾਂ ਨੇ ਜਿਹੜੀਆਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਆਪ ਉਹਨਾਂ ਨੂੰ ਨਿਭਾਉਣਾ ਕੀਤਾ। ਹੁਣ ਇੱਥੇ ਇੱਕ ਗੱਲ ਭੁਲੇਖੇ ਵਾਲੀ ਕਿਤੇ ਨਾ ਕਿਤੇ ਰਹੀ ਹੈ। ਬਹੁਤੇ ਇਤਿਹਾਸਕਾਰਾਂ ਨੇ ਇਹ ਗੱਲ ਲਿਖੀ ਹੈ ਕਿ ਜਿਹੜਾ ਨੀਂਹ ਪੱਥਰ ਹੈ ਉਹ ਸਾਈਂ ਮੀਆਂ ਮੀਰ ਜੀ ਨੇ ਰੱਖਿਆ ਹੈ, ਪਰ ਹਰਜਿੰਦਰ ਸਿੰਘ ਦਲਗੀਰ ਆਪਣੀ ਬੁੱਕ ਦੇ ਵਿੱਚ ਇਸ ਗੱਲ ਨੂੰ ਇਸ ਢੰਗ ਦੇ ਨਾਲ ਬਿਆਨ ਕਰਦੇ ਨੇ ਕਿ ਜਿਹੜਾ ਨੀਂਹ ਪੱਥਰ ਹੈ ਸਿਰਫ ਬੂਟੇ ਸ਼ਾਹ ਇੱਕ ਲਿਖਾਰੀ ਹੋਇਆ ਹੈ, ਉਹੋ ਹੀ ਆਪਣੀ ਪੁਸਤਕ ਦੇ ਵਿੱਚ ਲਿਖਦਾ ਹੈ ਕਿ ਸਾਈਂ ਮੀਆਂ ਮੀਰ ਨੇ ਰੱਖਿਆ ਹੈ, ਪਰ ਬਹੁਤੇ ਬਾਕੀ ਜਿੰਨੇ ਵੀ ਲੇਖਕ ਨੇ ਜਾਂ ਜਿੰਨੇ ਵੀ ਇਤਿਹਾਸਕਾਰ ਨੇ, ਲਿਖਣ ਵਾਲੇ ਨੇ, ਸਾਰਿਆਂ ਨੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਨੀਂਹ ਪੱਥਰ ਦਰਬਾਰ ਸਾਹਿਬ ਦਾ ਆਪ ਰੱਖਿਆ ਹੈ। ਸੋ ਇੱਥੇ ਇਹਦੇ ਨਾਲ ਇਹ ਨਹੀਂ ਅਸੀਂ ਕਹਿਣਾ ਚਾਹੁੰਦੇ ਕਿ ਇੱਥੇ ਇੱਕ ਮੁਸਲਮਾਨ ਭਾਈਚਾਰੇ ਦੀ ਆਪਾਂ ਸ਼ਖਸੀਅਤ ਨੂੰ ਘਟਾ ਰਹੇ ਹਾਂ ਜਾਂ ਵਧਾ ਰਹੇ ਹਾਂ, ਪਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਉਹ ਨੀਂਹ ਪੱਥਰ ਆਪ ਰੱਖਿਆ ਸੀ। ਉਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਸਰੋਵਰਾਂ ਦੀ ਖੁਦਵਾਈ ਕਰਵਾਉਣਾ ਅਤੇ ਨਾਲ ਹੀ 1590 ਈਸਵੀ ਦੇ ਵਿੱਚ ਤਰਨਤਾਰਨ ਦਾ ਸਰੋਵਰ ਅਤੇ ਨਗਰ ਵਸਾਉਣਾ, 1592 ਈਸਵੀ ਦੇ ਵਿੱਚ ਕਰਤਾਰਪੁਰ ਦਾ ਨਗਰ ਵਸਾਇਆ ਅਤੇ 1593 ਈਸਵੀ ਦੇ ਵਿੱਚ ਸਿਹਰਠਾ, ਜਿੱਥੇ 6 ਹਰਟਾਂ ਵਾਲਾ ਖੂਹ ਲਗਵਾਇਆ ਅਤੇ ਨਾਲ ਹੀ 1597 ਈਸਵੀ ਦੇ ਵਿੱਚ ਜਿਹੜਾ ਕਿ ਅਸੀਂ ਨਗਰ ਵੇਖਦੇ ਹਾਂ ਹਰਗੋਬਿੰਦਪੁਰ, ਉਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਵੱਲੋਂ ਵਸਾਇਆ ਗਿਆ। ਅਤੇ ਨਾਲ ਹੀ ਆਪ ਸਭ ਨੂੰ ਇਹ ਵੀ ਪਤਾ ਹੋਵੇਗਾ, ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਉਹਨਾਂ ਦੇ ਪਿਤਾ ਨੇ, ਤਾਂ 1599 ਈਸਵੀ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਵੱਲੋਂ ਲਾਹੌਰ ਦੀ ਚੂਨਾ ਮੰਡੀ, ਜਿੱਥੇ ਉਹਨਾਂ ਦੇ ਪਿਤਾ ਦਾ ਘਰ ਸੀ, ਉਸ ਦੀ ਵੀ ਉਸਾਰੀ ਕਰਵਾਈ ਗਈ। ਹੁਣ ਜਿਹੜਾ ਮਹਾਨ ਕਾਰਜ ਅਜੇ ਵਿੱਚ ਰਹਿੰਦਾ ਹੈ ਉਹ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸੰਪਾਦਨਾ, ਕਿਉਂਕਿ ਬਾਕੀ ਸਾਰੇ ਕਾਰਜ ਤਾਂ ਗੁਰੂ ਪਾਤਸ਼ਾਹ ਨੇ ਕਰ ਦਿੱਤੇ ਨੇ।
ਹੁਣ ਸਭ ਤੋਂ ਵੱਡਾ ਜੋ ਕਾਰਜ ਹੈ, ਜਿਹੜੀ ਬਾਣੀ Guru Nanak sahib ਪਾਤਸ਼ਾਹ ਜੀ ਨੇ ਆਪ ਰਚੀ ਹੈ, ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਦੇ ਸ਼ਲੋਕ, ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੀ ਬਾਣੀ, ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਅਤੇ ਜਿੰਨੇ ਵੀ ਭਗਤ ਸਾਹਿਬਾਨ ਦੀ ਬਾਣੀ ਇਕੱਤਰ ਹੋਈ ਸੀ, ਉਸ ਸਾਰੀ ਬਾਣੀ ਨੂੰ ਇੱਕ ਥਾਂ ਤੇ ਇਕੱਤਰ ਕਰਨ ਦੇ ਲਈ, ਇੱਕ ਥਾਂ ਤੇ ਸਾਰੀ ਨੂੰ ਸੰਪਾਦਨਾ ਕਰਨ ਦੇ ਲਈ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਆਪਣੀ ਦੂਰ ਅੰਦੇਸ਼ੀ ਦੇ ਨਾਲ ਇਹ ਫੈਸਲਾ ਲਿਆ ਹੈ ਕਿ ਇੱਕ ਗ੍ਰੰਥ ਤਿਆਰ ਕੀਤਾ ਜਾਏ, ਕਿਉਂਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਬੜੀ ਦੂਰ ਦੀ ਇਹ ਸੋਚ ਰੱਖ ਰਹੇ ਸਨ ਕਿ ਜੇ ਅੱਜ ਵੀ ਗੁਰਬਾਣੀ ਨੂੰ ਇੰਨਾ ਬਚਾ ਕੇ, ਇੰਨਾ ਸੰਭਾਲ ਕੇ ਰੱਖਣਾ ਪੈ ਰਿਹਾ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਪੁਜਾਰੀ ਵਰਗ ਹੈ ਜਾਂ ਜਿਹੜੇ ਮੁਗਲ ਸਨ ਜਾਂ ਜਿਸ ਤਰ੍ਹਾਂ ਦਾ ਸੰਸਾਰ ਦੇ ਵਿੱਚ ਉਸ ਤਰ੍ਹਾਂ ਦਾ ਸਮਾਂ ਉਸ ਸਮੇਂ ਸੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਗੁਰਬਾਣੀ ਦੇ ਵਿੱਚ ਰਲਾ ਗੱਡ ਹੋ ਸਕਦਾ ਹੈ, ਗੁਰਬਾਣੀ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਜਾ ਸਕਦਾ ਹੈ। ਤਾਂ 1601 ਈਸਵੀ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਰਾਮਦਾਸ ਸਰੋਵਰ ਦੇ ਕੰਢੇ ਤੇ ਇੱਕ ਵੱਖਰਾ ਕਮਰਾ ਬਣਾ ਕਰਕੇ ਇਹ ਜਿਹੜੀ ਲਿਖਤ ਦਾ ਕੰਮ ਸ਼ੁਰੂ ਕੀਤਾ। ਤੇ ਹਰਜਿੰਦਰ ਸਿੰਘ ਦਲਗੀਰ ਵੱਲੋਂ ਹੀ ਉਹਨਾਂ ਦੀ ਬੁੱਕ ਦੇ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਜੋ ਜਪਜੀ ਸਾਹਿਬ ਦੀ ਲਿਖਤ ਹੈ ਪਹਿਲੀ, ਉਹ ਲਿਖੀ ਗਈ ਸੀ ਜਿਹੜੀ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੇ ਆਪਣੇ ਹੱਥ ਦੇ ਨਾਲ ਲਿਖੀ ਸੀ, ਤੇ ਉਸ ਤੋਂ ਬਾਅਦ ਜਿਹੜੀ ਬਾਕੀ ਸਾਰੀ ਵੀ ਜਿੰਨੀ ਲਿਖਤ ਹੋਈ ਹੈ ਉਹ ਭਾਈ ਗੁਰਦਾਸ ਜੀ ਨੇ ਆਪ ਆਪਣੇ ਹੱਥੀਂ ਲਿਖਿਆ ਹੈ। ਅਤੇ ਨਾਲ ਇਹ ਵੀ ਇਤਿਹਾਸਕਾਰਾਂ ਵੱਲੋਂ ਮਿਲਦਾ ਹੈ ਕਿ ਹੋਰ ਵੀ ਕਈ ਲਿਖਾਰੀ ਉਹਨਾਂ ਦੇ ਨਾਲ ਸਨ ਜਿਨ੍ਹਾਂ ਨੇ ਇਹ ਸਾਰੀ ਲਿਖਣ ਦੀ ਸੇਵਾ ਨਿਭਾਈ ਹੈ। 1601 ਈਸਵੀ ਤੋਂ ਲੈ ਕੇ 1604 ਈਸਵੀ ਤੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪੂਰੀ ਬਾਣੀ ਹੈ ਜਿਸ ਨੂੰ ਇੱਕ ਗ੍ਰੰਥ ਦੇ ਵਿੱਚ ਦਰਜ ਕਰ ਦਿੱਤਾ ਜਾਂਦਾ ਹੈ, ਜਿਸ ਨੂੰ ਅਸੀਂ ਅੱਜ ਗੁਰੂ ਗ੍ਰੰਥ ਸਾਹਿਬ ਕਹਿੰਦੇ ਹਾਂ। ਹੁਣ ਇੱਥੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਬੜਾ ਖਾਸ ਧਿਆਨ ਰੱਖਿਆ ਹੈ। ਉਹ ਕਿੰਨੇ ਐਜੂਕੇਟਡ ਤੇ ਕਿੰਨੇ ਉੱਚੀ ਸੋਚ ਦੇ ਮਾਲਕ ਸਨ ਗੁਰੂ ਪਾਤਸ਼ਾਹ। ਉਹਨਾਂ ਨੇ ਜਿੰਨੇ ਵੀ ਬਾਣੀਆਂ, ਜਿੰਨੇ ਵੀ ਸ਼ਬਦ, ਜਿੰਨੇ ਵੀ ਸ਼ਲੋਕ, ਅਸ਼ਟਪਦੀਆਂ, ਭਾਵੇਂ ਕਿਸੇ ਵੀ ਗੁਰੂ ਸਾਹਿਬਾਨ ਦੀ ਬਾਣੀ, ਭਗਤ ਸਾਹਿਬਾਨ ਦੀ ਬਾਣੀ, ਭੱਟ ਸਾਹਿਬਾਨ ਦੀ ਬਾਣੀ, ਭਾਵੇਂ ਕਿ ਗੁਰਸਿੱਖਾਂ ਦੀ ਬਾਣੀ, ਹਰ ਇੱਕ ਬਾਣੀ ਪੂਰੀ ਹੋਣ ਤੋਂ ਬਾਅਦ ਵਿੱਚ ਚੱਲ ਰਹੇ ਸ਼ਬਦਾਂ ਦੇ ਵਿੱਚ ਬੰਦ ਬਕਾਇਦਾ ਲਾਉਣੇ, ਫਿਰ ਉਹਨਾਂ ਦੀ ਗਿਣਤੀ ਬਕਾਇਦਾ ਲਿਖਣੀ, ਕਿੰਨੇ ਸ਼ਬਦ ਕਿੰਨੇ ਬੰਦ, ਸਾਰਾ ਕੁਝ ਕਾਊਂਟ ਕਰਕੇ ਅਖੀਰ ਤੇ ਦਰਜ ਕਰ ਦਿੱਤਾ, ਤਾਂ ਕਿ ਇਨ ਫਿਊਚਰ ਕੋਈ ਵੀ ਸ਼ਰਾਰਤੀ ਅਨਸਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਰਲਾ ਨਾ ਪਾ ਪਾਏ। ਤੇ ਐਂਡ ਤੇ ਜੋ ਅਸੀਂ ਪੜ੍ਹਦੇ ਹਾਂ ਮੁੰਦਾਵਣੀ ਦਾ ਇੱਕ ਸ਼ਬਦ, ਉਹ ਮੁੰਦਾਵਣੀ ਸ਼ਲੋਕ ਐਂਡ ਤੇ ਦਰਜ ਕਰ ਦਿੱਤਾ ਤਾਂ ਕਿ ਇਸ ਤੋਂ ਬਾਅਦ ਕੋਈ ਵੀ ਬਾਣੀ ਹੁਣ ਦਰਜ ਨਹੀਂ ਹੋਵੇਗੀ। ਪਰ ਮੈਂ ਇੱਥੇ ਗੱਲ ਕਰਨੀ ਚਾਹਾਂ, ਜਿਵੇਂ ਕਿ ਇਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਵੀ ਲਿਖਿਆ ਹੋਇਆ ਹੈ, ਕਿਉਂਕਿ ਰਾਗਮਾਲਾ ਜਿਹੜੀ ਬਾਣੀ ਹੈ ਉਸ ਦੇ ਉੱਪਰ ਅਸੀਂ ਵੇਖਦੇ ਹਾਂ ਕਿਸੇ ਵੀ ਤਰ੍ਹਾਂ ਦਾ ਕੋਈ ਸਿਰਲੇਖ ਨਹੀਂ ਆਉਂਦਾ ਹੈ, ਕਿ ਜਿਵੇਂ ਅਸੀਂ ਹਰ ਗੁਰੂ ਸਾਹਿਬਾਨ ਦੀ ਬਾਣੀ ਦੇ ਆਰੰਭਤਾ ਤੇ ਪੜ੍ਹਦੇ ਹੁੰਦੇ ਹਾਂ ਸ਼ਲੋਕ ਮਹੱਲਾ ਪਹਿਲਾ, ਸ਼ਲੋਕ ਮਹੱਲਾ ਪੰਜਵਾਂ ਜਾਂ ਆਸਾ ਮਹੱਲਾ ਜਾਂ ਕਿਸੇ ਵੀ ਰਾਗ ਦੇ ਨਾਲ, ਪਰ ਰਾਗਮਾਲਾ ਬਾਣੀ ਦੇ ਉੱਪਰ ਇਸ ਤਰ੍ਹਾਂ ਦਾ ਕੋਈ ਵੀ ਸਿਰਲੇਖ ਨਹੀਂ ਆਉਂਦਾ। ਤਾਂ ਸਿੱਖ ਰਹਿਤ ਮਰਿਆਦਾ ਵਿੱਚ ਇਹ ਗੱਲ ਲਿਖੀ ਗਈ ਹੈ ਕਿ ਉਸ ਬਾਣੀ ਨੂੰ ਬਿਨਾਂ ਪੜ੍ਹੇ ਜਾਂ ਪੜ੍ਹ ਕੇ ਵੀ ਭੋਗ ਪਾਇਆ ਜਾ ਸਕਦਾ ਹੈ। ਸੋ ਅਗਲੀ ਮੈਂ ਗੱਲ ਕਰਨੀ ਚਾਹਾਂ, ਹੁਣ ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸੰਪਾਦਨਾ ਹੋ ਜਾਂਦੀ ਹੈ ਤਾਂ ਹੁਣ ਜਦੋਂ ਪੁਜਾਰੀ ਵਰਗ ਨੇ ਇਹ ਗੱਲ ਵੇਖੀ ਕਿ ਇਹ ਪਹਿਲਾਂ ਤੇ ਇਹ ਬਾਣੀ ਸਿਰਫ ਪੋਥੀਆਂ ਦੇ ਰੂਪ ਦੇ ਵਿੱਚ ਸੀ, ਤਾਂ ਹੀ Guru Nanak sahib ਪਾਤਸ਼ਾਹ ਨੇ ਸਾਡਾ ਸਦੀਆਂ ਤੋਂ ਚੱਲ ਰਿਹਾ ਇੱਕ ਜਿਹੜਾ ਕਰਮ ਕਾਂਡ ਹੈ, ਇੱਕ ਜਿਹੜਾ ਸਾਡਾ ਹੀ ਆਪਣੇ ਰੀਤੀ ਰਿਵਾਜ ਨੇ, ਉਹਨਾਂ ਨੂੰ ਬਿਲਕੁਲ ਕੱਟ ਕੇ ਪਰਾਂ ਮਾਰਿਆ ਹੈ। ਜਦੋਂ ਪੰਡਿਤ ਹਰਦਿਆਲ Guru Nanak sahib ਪਾਤਸ਼ਾਹ ਨੂੰ ਜਨੇਊ ਪਾਉਂਦਾ ਹੈ ਤਾਂ Guru Nanak sahib ਪਾਤਸ਼ਾਹ ਨੇ ਸ਼ਬਦ ਉਚਾਰਿਆ ਕਿ ਦਇਆ ਕਪਾਹ ਸੰਤੋਖ ਸੋਤ ਜਤ ਗੰਢੀ ਸਤ ਵੱਟ, ਕਿ ਇਹ ਤੇ ਉਦੋਂ ਤੋਂ ਲੈ ਕਰਕੇ ਸਾਡੇ ਸਿਧਾਂਤਾਂ ਤੇ ਚੋਟ ਕਰ ਰਹੇ ਨੇ, ਪਰ ਹੁਣ ਤੇ ਇਹਨਾਂ ਨੇ ਗ੍ਰੰਥ ਰਚ ਦਿੱਤਾ ਹੈ। ਤਾਂ ਬਹੁਤ ਤਰ੍ਹਾਂ ਦੀਆਂ ਸ਼ਿਕਾਇਤਾਂ ਹੁਣ, ਕਿਉਂਕਿ ਅਕਬਰ ਬਾਦਸ਼ਾਹ ਸੀ ਜਿਹੜਾ, ਉਹ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੇ ਸਮੇਂ ਤੋਂ ਹੀ ਗੁਰੂ ਘਰ ਦਾ ਸ਼ਰਧਾਲੂ ਰਿਹਾ ਹੈ ਤੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੂੰ ਗੋਇੰਦਵਾਲ ਸਾਹਿਬ ਵੀ ਮਿਲਣ ਆਇਆ ਸੀ। ਉਸ ਤੋਂ ਬਾਅਦ ਵੀ ਉਹਦੇ ਚੰਗੇ ਸਬੰਧ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨਾਲ ਰਹੇ ਨੇ ਤੇ ਉਹ ਮਿਲਦਾ ਵੀ ਰਿਹਾ ਹੈ। ਪਰ ਜਦੋਂ 1606 ਈਸਵੀ ਦੇ ਵਿੱਚ ਅਕਬਰ ਬਾਦਸ਼ਾਹ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦਾ ਪੁੱਤਰ ਹੈ ਜਹਾਂਗੀਰ, ਉਹ ਧੱਕੇ ਦੇ ਨਾਲ ਫਿਰ ਰਾਜ ਗੱਦੀ ਹੈ ਜਿਹੜੀ ਉਹ ਹਾਸਲ ਕਰ ਲੈਂਦਾ ਹੈ। ਤੇ ਹੁੰਦਾ ਕੀ ਹੈ, ਜਿਹੜਾ ਉਸ ਦਾ ਸੁਪੁੱਤਰ ਹੈ ਖੁਸਰੋ, ਉਹ ਬਗਾਵਤ ਕਰ ਦਿੰਦਾ ਹੈ। ਜਦੋਂ ਉਸ ਨੇ ਬਗਾਵਤ ਕੀਤੀ ਹੈ ਤਾਂ ਉਹ ਅਲੱਗ-ਅਲੱਗ ਰਸਤਿਆਂ ਦੇ ਵਿੱਚ ਭਟਕਦਾ, ਅਲੱਗ-ਅਲੱਗ ਥਾਵਾਂ ਤੇ ਇੱਧਰ-ਉੱਧਰ ਜਾਂਦਾ, ਤਾਂ ਉਹ ਗੋਇੰਦਵਾਲ ਸਾਹਿਬ ਦੀ ਧਰਤੀ ਵੱਲ ਨੂੰ ਆਉਂਦਾ ਹੈ। ਹੁਣ ਗੁਰ ਇਤਿਹਾਸ ਦੇ ਵਿੱਚ ਇਹ ਗੱਲ ਮਿਲਦੀ ਹੈ ਸਾਨੂੰ ਕਿ ਗੁਰੂ ਘਰ ਕੋਈ ਵੀ ਭਾਈ ਆ ਜਾਵੇ, ਉਹ ਪ੍ਰਸ਼ਾਦਾ ਛਕ ਸਕਦਾ ਹੈ, ਸ਼ਰਨ ਲੈ ਸਕਦਾ ਹੈ, ਗੁਰੂ ਕੋਲ ਬੈਠ ਸਕਦਾ ਹੈ। ਹੋ ਸਕਦਾ ਹੈ ਕਿ ਖੁਸਰੋ ਵੀ ਗੁਰੂ ਸਾਹਿਬਾਨ ਜੀ ਦੇ ਕੋਲ ਆਇਆ ਹੋਵੇ ਤੇ ਗੁਰੂ ਪਾਤਸ਼ਾਹ ਨਾਲ ਕੋਈ ਗੱਲਾਂ ਹੋਈਆਂ ਹੋਣ। ਤਾਂ ਇਸੇ ਹੀ ਗੱਲ ਨੂੰ ਜਹਾਂਗੀਰ ਬਾਦਸ਼ਾਹ ਨੂੰ ਜਦੋਂ ਪਤਾ ਲੱਗਦਾ ਏ ਤਾਂ ਉਹਨੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਤੇ ਦੋਸ਼ ਲਗਾਉਂਦੇ ਹੋਏ ਕਿ ਤੁਸੀਂ ਖੁਸਰੋ ਦੀ ਮਦਦ ਕੀਤੀ ਏ, ਤੁਹਾਨੂੰ ਸਜ਼ਾ ਦਿੱਤੀ ਜਾਵੇਗੀ। ਅਤੇ ਨਾਲ ਹੀ ਇੱਥੇ ਇਸ ਤਰ੍ਹਾਂ ਦੀਆਂ ਵੀ ਕਹਾਣੀਆਂ ਸਾਨੂੰ ਮਿਲਦੀਆਂ ਨੇ ਕਿ ਜਿਹੜਾ ਚੰਦੂ ਬ੍ਰਾਹਮਣ ਹੈ ਇੱਕ, ਇਹ ਕਿਉਂਕਿ ਜਹਾਂਗੀਰ ਦੇ ਮਹਿਲਾਂ ਦੇ ਵਿੱਚ ਰਹਿੰਦਾ ਹੈ, ਵਜ਼ੀਰ ਹੈ, ਤਾਂ ਇਹ ਆਪਣੀ ਧੀ ਦਾ ਆਨੰਦ ਕਾਰਜ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਲਈ ਲੈ ਕੇ ਜਾਂਦਾ ਹੈ। ਤਾਂ ਹੁਣ ਇੱਥੇ ਇਹ ਵੀ ਗੱਲ ਸਮਝਣੀ ਜ਼ਰੂਰੀ ਹੈ ਕਿ ਇਹ ਇੱਕ ਰਚੀ ਹੋਈ ਕਹਾਣੀ ਵੀ ਹੋ ਸਕਦੀ ਹੈ ਕਿ ਗੁਰੂ ਸਾਹਿਬਾਨ ਨੂੰ ਫਸਾਉਣ ਦੇ ਲਈ ਜਾਂ ਧੋਖਾਧੜੀ ਕਰਨ ਦੇ ਲਈ ਵੀ ਇਹ ਕਹਾਣੀ ਘੜੀ ਹੋ ਸਕਦੀ ਹੈ। ਪਰ ਜੇ ਸੱਚ ਵੀ ਹੈ ਤਾਂ ਹੋ ਸਕਦਾ ਹੈ ਕਿ ਇਹ ਵੀ ਇੱਕ ਚਾਲ ਦੇ ਅਧੀਨ ਹੀ ਗੁਰੂ ਦੇ ਮੂੰਹੋਂ ਨਾ ਕਢਵਾਈ ਗਈ ਹੋਵੇ, ਜਾਂ ਫਿਰ ਉਹਨਾਂ ਦਾ ਸਿਧਾਂਤ ਅਲੱਗ ਸੀ, ਉਹਨਾਂ ਨੂੰ ਨਾ ਕਰ ਦਿੱਤੀ ਗਈ ਹੋਵੇ। ਸੋ ਇਹ ਕੁਝ ਕਹਾਣੀਆਂ ਨੂੰ ਜਿਨ੍ਹਾਂ ਤੇ ਅਸੀਂ ਇੱਕ ਫੈਸਲਾ ਅਜੇ ਵੀ ਨਹੀਂ ਦੇ ਸਕਦੇ, ਇਹ ਕਹਾਣੀਆਂ ਘੜੀਆਂ ਗਈਆਂ। ਅਤੇ ਜਿਹੜੇ ਇੱਕ ਸਖੀ ਸਰਵਰੀਆਂ ਦੇ ਸ਼ੁਰੂ ਤੋਂ ਚੱਲ ਰਹੇ ਅਹਿਲਕਾਰ ਸੀ, ਸ਼ੇਖ ਅਹਿਮਦ ਸਰਹੰਦੀ, ਸ਼ੇਖ ਫਰੀਦ ਬੁਖਾਰੀ, ਜਿਹੜੇ ਕਿ ਗੁੱਗਿਆਂ ਨੂੰ ਪੂਜਣਾ ਜਾਂ ਹੋਰ ਆਦਿਕ ਪੂਜਾਵਾਂ ਕਰਨੀਆਂ, ਇਹਨਾਂ ਦੇ ਮੋਢੀ ਸਨ। ਇਹ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਸਮੇਂ ਤੋਂ ਹੀ, ਗੁਰੂ ਅਕਬਰ ਬਾਦਸ਼ਾਹ ਦੇ ਸਮੇਂ ਤੋਂ ਹੀ ਚਾਲਾਂ ਘੜ ਰਹੇ ਸਨ ਕਿ ਕਿਵੇਂ ਨਾ ਕਿਵੇਂ ਸਿੱਖ ਇਤਿਹਾਸ ਜਾਂ ਸਿੱਖ ਜਿਹੜਾ ਸਮਾਂ ਚੱਲ ਰਿਹਾ ਹੈ, ਗੁਰੂ ਸਾਹਿਬਾਨ ਨੂੰ ਕਿਵੇਂ ਨਾ ਕਿਵੇਂ ਡੇਗਿਆ ਜਾਵੇ, ਪਰ ਇਹ ਕਾਮਯਾਬ ਨਾ ਹੋ ਸਕੇ। ਪਰ ਜਦੋਂ ਅਕਬਰ ਦੀ ਮੌਤ ਹੋ ਜਾਂਦੀ ਏ ਤਾਂ ਜਹਾਂਗੀਰ ਕਿਉਂਕਿ ਆਪਣੀ ਖੁਦ ਵੀ ਆਪਣੀ ਬੁੱਕ ਦੇ ਵਿੱਚ ਲਿਖਦਾ ਹੈ ਤੁਜ਼ਕੇ ਜਹਾਂਗੀਰੀ ਦੇ ਵਿੱਚ ਕਿ ਮੈਂ ਇਹ ਝੂਠ ਦੀ ਦੁਕਾਨ ਨੂੰ ਬੰਦ ਕਰਨਾ ਚਾਹੁੰਦਾ ਸਾਂ, ਜਿਹੜੀ ਇਹ ਝੂਠ ਦੀ ਦੁਕਾਨ ਅਰਜੁਨ ਨੇ ਖੋਲ੍ਹੀ ਹੈ ਇਹਨੂੰ ਮੈਂ ਬੰਦ ਕਰਾਂਗਾ। ਤਾਂ ਇੱਥੋਂ ਇਹ ਪਤਾ ਲੱਗਦਾ ਹੈ ਕਿ ਸ਼ਿਕਾਇਤਾਂ ਭਾਵੇਂ ਕਿੰਨੇ ਵੀ ਤਰ੍ਹਾਂ ਦੀਆਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਬਾਬਤ ਪਹੁੰਚਾਈਆਂ ਗਈਆਂ, ਪਰ ਉਹ ਖੁਦ ਵੀ Guru Nanak sahib ਪਾਤਸ਼ਾਹ ਜੀ ਦੇ ਘਰ ਦੇ ਨਾਲ ਨਫ਼ਰਤ ਕਰਦਾ ਸੀ, ਈਰਖਾ ਕਰਦਾ ਸੀ ਅਤੇ ਉਹ ਨਹੀਂ ਚਾਹੁੰਦਾ ਸੀ ਕਿ ਗੁਰੂ ਸਾਹਿਬਾਨ ਜੋ ਕਰ ਰਹੇ ਨੇ, ਜੋ ਸਮਾਜ ਨੂੰ ਏਕਤਾ ਦੇ ਸੂਤਰ ਵਿੱਚ ਪਰੋ ਰਹੇ ਨੇ, ਏਕ ਪਿਤਾ ਏਕਸ ਕੇ ਹਮ ਬਾਰਕ ਦਾ ਨਾਅਰਾ ਦੇ ਰਹੇ ਨੇ, ਇਹ ਕਿਤੇ ਵੀ ਲਾਗੂ ਹੋਵੇ। ਤਾਂ ਬਹੁਤ ਤਰ੍ਹਾਂ ਦੀਆਂ ਸ਼ਿਕਾਇਤਾਂ ਦੇ ਬਾਬਤ ਜਦੋਂ ਇਹ ਸਭ ਕੁਝ ਗੁਰੂ ਪਾਤਸ਼ਾਹ ਜੀ ਦੇ ਖਿਲਾਫ ਪਹੁੰਚ ਜਾਂਦਾ ਹੈ, ਤਾਂ ਇੱਕ ਗੱਲ ਸਾਨੂੰ ਇਤਿਹਾਸ ਵਿੱਚ ਇਹ ਵੀ ਮਿਲਦੀ ਹੈ ਕਿ ਜਿਹੜਾ ਬੀਰਬਲ ਹੈ, ਜਿਹੜਾ ਕਿ ਜਹਾਂਗੀਰ ਅਕਬਰ ਦਾ ਜਿਸ ਤੀਵੀਂ ਦੇ ਨਾਲ ਵਿਆਹ ਹੋਇਆ ਸੀ, ਰਾਜਪੂਤਾਂ ਦੀ ਭੈਣ ਸੀ ਜੈਪੁਰ ਤੋਂ, ਤਾਂ ਉਹ ਦਾਜ ਦੇ ਵਿੱਚ ਬੀਰਬਲ ਜੋ ਆਇਆ ਸੀ ਉਹ ਮਿਲਿਆ ਹੋਇਆ ਸੀ। ਇਸ ਦਾ ਅਸਲ ਨਾਮ ਚੰਦਰ ਮਹੇਸ਼ ਭੱਟ ਸੀ, ਤਾਂ ਬਾਅਦ ਵਿੱਚ ਇਸ ਨੂੰ ਬੀਰਬਲ ਕਿਹਾ ਜਾਂਦਾ ਸੀ। ਇਹ ਵੀ ਜਦੋਂ ਗੋਇੰਦਵਾਲ ਸਾਹਿਬ ਵੱਲ ਨੂੰ ਆਉਂਦਾ ਹੈ ਲਾਹੌਰ ਤੋਂ, ਤਾਂ ਇਹ ਜਜੀਆ ਲਾਉਂਦਾ ਹੈ। ਤਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਸਪਸ਼ਟ ਨਾਂਹ ਕਰ ਦਿੱਤੀ ਸੀ ਕਿ ਜੋ ਟੈਕਸ ਹੁੰਦਾ ਹੈ ਉਹ ਜਾਤਾਂ ਪਾਤਾਂ ਵਾਲੇ ਲੋਕਾਂ ਤੇ ਲੱਗਦਾ ਹੈ, ਸਿੱਖਾਂ ਦੇ ਵਿੱਚ ਕੋਈ ਵੀ ਜਾਤ ਪਾਤ ਨਹੀਂ ਹੁੰਦੀ, ਇਸ ਕਰਕੇ ਅਸੀਂ ਕੋਈ ਵੀ ਟੈਕਸ ਜਾਂ ਹਰਜਾਨਾ ਨਹੀਂ ਭਰਨਾ ਹੈ। ਤਾਂ ਇਸ ਤਰ੍ਹਾਂ ਦੀਆਂ ਬਹੁਤ ਤਰ੍ਹਾਂ ਦੀਆਂ ਸ਼ਿਕਾਇਤਾਂ ਨੇ ਜਿਹੜੀਆਂ ਭਰੀਆਂ ਗਈਆਂ ਅਤੇ ਸਭ ਤੋਂ ਵੱਡਾ ਜਿਹੜਾ ਰੋਲ ਅਦਾ ਕੀਤਾ ਹੈ ਉਹ ਪ੍ਰਿਥੀ ਚੰਦ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਵੱਡਾ ਭਰਾ। ਇਹਨੇ ਬਹੁਤ ਤਰ੍ਹਾਂ ਦੇ ਚਾਲਾਂ ਘੜੀਆਂ ਗਈਆਂ। ਸੁਲਹੀ ਖਾਨ ਦਾ ਭਰਾ ਸੁਲਵੀ ਖਾਨ ਦੇ ਨਾਲ ਮਿਲ ਕਰਕੇ ਗੁਰੂ ਪਾਤਸ਼ਾਹ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ ਸੀ, ਪਰ ਕਿਤੇ ਵੀ ਨੁਕਸਾਨ ਨਾ ਪਹੁੰਚਾ ਸਕਿਆ। ਸੋ ਮੈਂ ਗੱਲ ਦਾ ਅੰਤ ਕਰਾਂ, ਜਦੋਂ ਜਹਾਂਗੀਰ ਨੂੰ ਇਹ ਗੱਲ ਪਤਾ ਲੱਗਦੀ ਏ ਕਿ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਨੇ ਜਾਂ ਉਹ ਚਾਹੁੰਦਾ ਸੀ ਖਤਮ ਕਰਨਾ, ਤਾਂ ਉਸਨੇ ਫਿਰ 25 ਮਈ ਨੂੰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਗ੍ਰਿਫਤਾਰ ਕਰਨ ਦਾ ਜੋ ਹੁਕਮ ਲਾਗੂ ਕਰ ਦਿੱਤਾ ਅਤੇ 26 ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਫਿਰ ਗੁਰੂ ਪਾਤਸ਼ਾਹ ਨੂੰ 5-7 ਦਿਨ ਤਸੀਹੇ ਦਿੱਤੇ ਜਾਂਦੇ ਨੇ, ਉਹਨਾਂ ਨੂੰ ਡਰਾਇਆ ਵੀ ਜਾਂਦਾ ਹੈ, ਧਮਕਾਇਆ ਵੀ ਜਾਂਦਾ ਹੈ, ਬਾਅਦ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ ਤੱਤੀ ਤਵੀ ਤੇ ਬਿਠਾ ਕੇ, ਤੱਤੀ ਰੇਤ ਪਾ ਕਰਕੇ। ਇਤਿਹਾਸ ਬਹੁਤ ਵਾਰ ਆਪ ਸਭ ਨੇ ਪਹਿਲਾਂ ਵੀ ਸੁਣਿਆ ਹੋਵੇਗਾ। ਹੁਣ ਇੱਥੇ ਹਰਜਿੰਦਰ ਦਲਗੀਰ ਇੱਕ ਇਹ ਵੀ ਗੱਲ ਲਿਖਦਾ ਹੈ, ਸਿਰਫ ਮੈਂ ਕੁਝ ਸੰਕੇਤ ਦੇ ਤੌਰ ਤੇ ਇਹ ਗੱਲ ਇੱਥੇ ਦੱਸਣੀ ਚਾਹਾਂਗਾ ਕਿ ਤੱਤੀ ਤਵੀ ਦਾ ਅਰਥ ਉਹਨੇ ਇਹ ਵੀ ਬਿਆਨ ਕੀਤਾ ਹੈ ਕਿ ਜਿਹੜੇ ਰੇਤ ਵਾਲੇ ਇਲਾਕੇ ਹੁੰਦੇ ਸਨ ਉਹਨਾਂ ਨੂੰ ਵੀ ਤੱਤੀ ਤਵੀ ਬਿਆਨ ਕੀਤਾ ਜਾਂਦਾ ਸੀ, ਕਿਹਾ ਜਾਂਦਾ ਸੀ, ਪਰ ਹੋ ਸਕਦਾ ਹੈ ਕਿ ਤੱਤੀ ਤਵੀ ਤੇ ਹੀ ਬਿਠਾਇਆ ਹੋਵੇ, ਕਿਉਂਕਿ ਸਿੱਖ ਜਗਤ ਦੇ ਵਿੱਚ ਬਾਅਦ ਵਿੱਚ ਵੀ ਚਰਖੜੀਆਂ ਤੇ ਚੜ੍ਹਨਾ, ਬਾਅਦ ਵਿੱਚ ਵੀ ਆਰਿਆਂ ਦੇ ਨਾਲ ਸੀਸ ਲੱਥਣੇ, ਤਾਂ ਇਹ ਹੋ ਸਕਦਾ ਹੈ ਸੱਚ ਗੱਲ ਇਹੋ ਹੀ ਹੈ ਕਿ ਤੱਤੀ ਤਵੀ ਤੇ ਹੀ ਬਿਠਾਇਆ ਗਿਆ ਹੋਵੇਗਾ। ਤਾਂ ਹੁਣ ਮੈਂ ਐਂਡ ਤੇ ਇੱਕ ਗੱਲ ਥੋੜ੍ਹੀ ਜਿਹੀ ਕੈਲੰਡਰ ਦੇ ਬਾਬਤ ਕਰਨੀ ਚਾਹਾਂਗਾ ਕਿ ਹਰ ਸਮੇਂ ਹਰ ਸਾਲ ਗੁਰੂ ਸਾਹਿਬਾਨ ਦਾ ਜਿਹੜਾ ਦਿਨ ਮਨਾਇਆ ਜਾਂਦਾ ਏ, ਕਦੇ ਕਿਸੇ ਡੇਟ ਨੂੰ ਆਉਂਦਾ ਏ, ਕਦੇ ਕਿਸੇ ਦਿਨ ਨੂੰ ਆਉਂਦਾ ਏ, ਜਿਹੜਾ ਕਿ ਸਿੱਖ ਜਗਤ ਇੰਨਾ ਅਣਮੁੱਲਾ ਇਤਿਹਾਸ ਹੋਣ ਦੇ ਬਾਵਜੂਦ ਵੀ, ਇੰਨੀ ਪਾਵਰ ਹੋਣ ਦੇ ਬਾਵਜੂਦ ਵੀ, ਇੰਨੇ ਤਗੜੇ ਯੋਧੇ ਜਰਨੈਲ ਹੋਣ ਦੇ ਬਾਵਜੂਦ ਵੀ ਅਸੀਂ ਇੱਕ ਦਿਨ ਗੁਰੂ ਸਾਹਿਬਾਨ ਦਾ ਨਿਰਧਾਰਤ ਨਹੀਂ ਕਰ ਪਾਏ, ਜਿਹੜਾ ਕਿ ਕੈਲੰਡਰ ਬਣਿਆ ਸੀ ਉਹਨੂੰ ਵੀ ਰੱਦ ਕਰ ਦਿੱਤਾ ਗਿਆ। ਤਾਂ ਇਹ ਸਾਡੇ ਲਈ ਬਹੁਤ ਸ਼ਰਮਿੰਦਗੀ ਦੀ ਗੱਲ ਹੈ ਕਿ ਹਰ ਸਾਲ ਹਰ ਦਿਹਾੜੇ ਤੇ ਗੁਰੂ ਸਾਹਿਬਾਨ ਦਾ ਜਿਹੜਾ ਦਿਨ ਹੈ ਉਹ ਅਲੱਗ-ਅਲੱਗ ਦਿਨ ਤੇ ਆਉਂਦਾ ਹੈ। ਤਾਂ ਇਹਦੇ ਤੇ ਵੀ ਸਾਨੂੰ ਗੌਰ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਆਪਣੇ ਗੁਰੂ ਸਾਹਿਬਾਨ ਦੇ ਜਿਹੜੇ ਦਿਨਾਂ ਨੂੰ ਫਿਕਸ ਕਰ ਸਕੀਏ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ ਇਸ ਦੇ ਬਾਰੇ ਪਤਾ ਹੋਵੇ। ਸੋ ਜੀ, ਜੇ ਗੁਰਬਾਣੀ ਦੀ ਗੱਲਬਾਤ ਕਰਦੇ ਹਾਂ, ਕੋਈ ਵੀ ਭੁੱਲ ਚੁੱਕ ਹੋ ਜਾਂਦੀ ਤਾਂ ਮੈਨੂੰ ਮਾਫ ਕਰ ਦੇਣਾ, ਅਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤਾਂ ਕਿ ਹੋਰਨਾਂ ਤੱਕ ਵੀ ਗੁਰਬਾਣੀ, ਗੁਰ ਇਤਿਹਾਸ ਦੀ ਸਹੀ ਜਾਣਕਾਰੀ ਪਹੁੰਚਦੀ ਰਹੇ। ਧੰਨਵਾਦ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।